ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਗਰੇਵਾਲ ਪੋਲਟਰੀ king YouTube channel ਤੇ ਤੁਹਾਡਾ ਸਵਾਗਤ ਹੈ ਜੀ। ਬਾਈ ਜੀ ਹੁਣੀ ਆਏ ਨੇ ਸਾਡੇ ਕੋਲੇ ਸੰਭੂ ਬਾਰਡਰ ਤੋਂ। ਇਹ ਆਏ ਨੇ ਜੀ ਮੁਰਗੀਆਂ ਲੈਣ। ਇਹਨਾਂ ਨੇ ਸਾਡੇ ਕੋਲੋਂ ਮੁਰਗੀਆਂ ਖਰੀਦੀਆਂ ਨੇ, ਬਲੈਕ ਐਸਟਰਾਲੌਪ ਮੁਰਗੀ ਲਈ ਹੈ ਜੀ। ਤੇ ਇਹਨਾਂ ਦੀ ਕੁਝ ਦਿਨ ਪਹਿਲਾਂ ਸਾਡੇ ਨਾਲ ਗੱਲ ਹੋਈ ਸੀ ਤੇ ਗੱਲ ਹੋਣ ਤੋਂ ਬਾਅਦ ਇਹਨਾਂ ਨੂੰ ਦੱਸਿਆ ਸੀ ਵੀ ਵੈਸੇ ਤਾਂ ਅਸੀਂ ਮੁਰਗੀ ਭੇਜ ਵੀ ਸਕਦੇ ਸੀ, ਪਰ ਮੈਂ ਇਹ ਕਹਿਣਾ ਹੁੰਦਾ ਵੀ ਤੁਸੀਂ ਆ ਕੇ ਲੈ ਕੇ ਜਾਓ ਮੁਰਗੀ। ਹੁਣ ਇਹਨਾਂ ਨੇ ਦੇਖਿਆ ਵੀ ਮੁਰਗੀ ਸਾਰੀ ਸਾਡੀ ਤੰਦਰੁਸਤ ਬਰੀਡ ਹੈ, ਆਂਡੇ ਦੇ ਰਹੀ ਹੈ, ਠੀਕ ਹੈ ਜੀ, ਤੇ ਪਿਓਰ ਬਰੀਡ ਹੈ। ਇਹ ਤਿੰਨ ਗੱਲਾਂ ਮੈਂ ਸਾਰਿਆਂ ਨੂੰ ਕਹਿਣਾ ਵੀ ਇਹ ਗੱਲਾਂ ਜ਼ਰੂਰੀ ਨੇ ਤੁਹਾਨੂੰ ਜਦੋਂ ਵੀ ਤੁਸੀਂ ਬਰਡ ਖਰੀਦਣਾ ਹੈ, ਜਿਹੜੇ ਵੀ ਵੀਰਾਂ ਨੇ, ਇਹ ਗੱਲਾਂ ਜ਼ਰੂਰੀ।
ਠੀਕ ਹੈ ਜੀ।
ਹੁਣ ਤੁਸੀਂ ਦੇਖਿਆ ਵੀ ਬਰਡ ਕੋਈ ਬਿਮਾਰ ਦੇਖਿਆ ਤੁਸੀਂ?
ਨਹੀਂ, ਤੰਦਰੁਸਤ।
ਤੰਦਰੁਸਤ ਬਰਡ ਹੈ, ਆਂਡੇ ਦੇ ਰਹੀਆਂ ਨੇ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਪਿਓਰ ਬਰੀਡ ਹੈ ਸਾਡੇ ਕੋਲੇ ਬਲੈਕ ਐਸਟਰਲੋਪ, ਇਹਨਾਂ ਨੂੰ ਚਾਹੀਦੀ ਸੀ, ਆਪਾਂ ਉਹ ਦਿੱਤੀ ਹੈ ਜੀ।
ਠੀਕ ਹੈ।
ਤੇ ਹੁਣ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਕਿਵੇਂ ਸਾਡੇ ਤੱਕ ਸਾਡਾ ਪਤਾ ਲੱਗਿਆ ਜਾਂ ਜੋ ਵੀ ਹੈ ਉਹ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਪਿੰਡ ਦੱਸਿਓ ਜੀ ਤੇ ਜ਼ਿਲ੍ਹਾ ਤੇ ਸਾਰਾ ਦੱਸ ਦਿਓ ਜੀ।
ਜ਼ਿਲ੍ਹਾ ਪਟਿਆਲਾ ਜੀ, ਪਿੰਡ ਖੇੜੀ ਗੁਰਨਾ ਜੀ, ਸ਼ੰਭੂ ਬਾਰਡਰ ਲੱਗ ਪੈਂਦਾ ਜੀ।
ਪਟਿਆਲਾ ਜ਼ਿਲ੍ਹਾ ਜੀ। ਅੱਛਾ ਜੀ, ਸ਼ੰਭੂ ਬਾਰਡਰ ਦੇ ਲਾਗੇ ਪੈਂਦਾ।
ਅਸੀਂ YouTube ਤੋਂ ਤੁਹਾਡੀ ਵੀਡੀਓ ਦੇਖੀ ਸੀ ਜੀ, ਸਾਨੂੰ ਵਧੀਆ ਲੱਗਿਆ ਤੁਹਾਡੇ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਉਸ ਕਰਕੇ ਇੱਥੇ ਲੈਣ ਵਾਸਤੇ ਇੱਥੇ ਆਏ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਸੀ ਵੀਡੀਓ ਦੇਖਦੇ ਨੂੰ ਤੁਹਾਨੂੰ ਜੀ?
ਸਾਨੂੰ ਡੇਢ ਦੋ ਮਹੀਨਾ ਹੋਇਆ ਜੀ।
ਸਾਡਾ ਜਿਹੜਾ ਚੈਨਲ ਹੈ ਉਹ ਬਾਈ ਜੀ ਹੁਣੀ ਕਹਿੰਦੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਤੇ ਉਹਦੇ ਤੇ ਵੀਡੀਓ ਦੇਖਦੇ ਸੀ।
ਹਾਂਜੀ ਹਾਂਜੀ।
ਤੇ ਕੀ ਉਹਦੇ 'ਚ ਤੁਹਾਨੂੰ ਇਹ ਦੱਸੋ ਵੀ ਕੀ ਵ- ਅਮ ਕਿਉਂਕਿ ਅਹ, ਵੀ ਮੁਰਗੀ ਤਾਂ ਤੁਸੀਂ ਨੇੜੇ ਵੀ ਮਿਲ ਸਕਦੀਆਂ ਸੀ, ਕੀ ਫਰਕ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ। ਬਸ ਇੱਕ ਤਰ੍ਹਾਂ ਵਿਸ਼ਵਾਸ ਹੋਇਆ ਜੀ, ਸਾਡੇ ਪੰਜਾਬੀ ਬੰਦੇ ਨੇ ਜੀ।
ਠੀਕ ਹੈ ਜੀ।
ਹਾਂਜੀ, ਇੱਕ ਸਾਨੂੰ ਤੁਹਾਡੀ ਵੀਡੀਓ 'ਚ ਵਰਲਡ ਦੇਖੀ ਸੀ ਅਸੀਂ, ਉਹ ਕਹਿੰਦੇ ਵਧੀਆ ਸੀਗੀ।
ਬਰਡ ਤੰਦਰੁਸਤ ਵੀਡੀਓ 'ਚ ਵੀ ਦੇਖ ਕੇ ਪਤਾ ਲੱਗ ਜਾਂਦਾ ਹੈ।
ਹਾਂਜੀ, ਤੰਦਰੁਸਤ। ਹਾਂਜੀ। ਇੱਕ ਦੋ ਬੰਦਾ ਹੋਰ ਲੈ ਕੇ ਗਿਆ, ਉਹਨਾਂ ਨੇ ਉਹ ਵੀ ਦੱਸ ਰਹੇ ਸੀ ਕਿ ਵਧੀਆ ਆ ਵੀ, ਤਾਂ ਕਰਕੇ ਅਸੀਂ।
ਠੀਕ ਹੈ ਜੀ। ਤੇ ਇਹਦੇ 'ਚ ਕੀ ਗੱਲ ਹੁੰਦੀ ਹੈ ਜੀ, ਮੈਂ ਤੁਹਾਨੂੰ ਦੱਸਦਾ। ਵੀਡੀਓ ਦੇ ਵਿੱਚ ਅਸੀਂ ਦਿਖਾ ਦਿੰਦੇ ਹਾਂ ਪੂਰਾ ਬਰਡ ਵੀ ਆ ਸਾਰਾ ਲ- ਅਹ ਸਿਰ ਤੋਂ ਲੈ ਕੇ ਪੈਰਾਂ ਤੱਕ ਬਰਡ ਦਿਖਾਉਂਦੇ ਆ, ਉਹਦੇ 'ਚ ਪਤਾ ਲੱਗ ਜਾਂਦਾ ਹੈ। ਅਸੀਂ ਇਹ ਨਹੀਂ ਹੁੰਦਾ ਵੀ ਕੈਮਰਾ ਮਾਰਿਆ ਐ ਵੀ ਬਰਡ ਚੰਗੀ ਤਰ੍ਹਾਂ ਦਿਸੇ ਨਾ, ਉਹ ਕੰਮ ਨਹੀਂ। ਆਪਾਂ ਪੂਰਾ ਬਰਡ ਐਨ ਚੰਗੀ ਤਰ੍ਹਾਂ ਦਿਖਾ ਕੇ ਫੇਰ ਅਗਲੇ ਨੂੰ ਵੀ ਪਤਾ ਲੱਗ ਜਾਂਦਾ, ਜੇ ਆਪਾਂ ਗੌਰ ਕਰਨੀ ਹੈ ਨਾ, ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ। ਠੀਕ
ਬਾਕੀ ਸਾਡਾ ਇਹ ਨਹੀਂ ਕੰਮ, ਸਾਫ ਸੁਥਰਾ ਕੰਮ ਹੈ ਬਈ ਪਿਓਰ ਬਰੀਡ ਤਾਂ ਦੇਣੀ ਹੀ ਦੇਣੀ ਆ, ਉਹਦੇ ਨਾਲ ਬਰਡ ਤੰਦਰੁਸਤ, ਕੈਲਸ਼ੀਅਮ ਵਗੈਰਾ ਪਾ ਕੇ ਦਿੰਨੇ ਆ ਇਹਨਾਂ ਨੂੰ ਜਿਹੜੇ ਵੀ ਜ਼ਰੂਰੀ, ਕਿਉਂਕਿ ਦਸ ਦਿਨ ਅਸੀਂ ਇਸ ਫਾਰਮ 'ਚ ਰੱਖ ਕੇ ਇਹਨਾਂ ਦੀ ਕੇਅਰ ਕਰਕੇ ਫੇਰ ਅੱਗੇ ਦਿੰਨੇ ਆ।
ਠੀਕ ਹੈ। ਠੀਕ ਹੈ ਜੀ।
ਤੇ ਇੱਥੇ ਇਹਨਾਂ ਨੂੰ ਸਾਰੀ ਵੈਕਸੀਨ ਜਿੰਨੀ ਜ਼ਰੂਰੀ ਹੁੰਦੀ ਹੈ ਉਹ ਲਾ ਕੇ ਵੀ ਸਾਨੂੰ ਇਹ ਹੁੰਦਾ ਮੌਸਮ ਠੰਡ ਦਾ ਵੀ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਅਹ, ਤੁਸੀਂ ਸ਼ੁਰੂ ਕਰੋ ਕੰਮ। ਬਾਈ ਹੁਣੀ ਕਹਿੰਦੇ ਕੰਮ ਸ਼ੁਰੂ ਕਰਾਂਗੇ, ਅੱਗੇ ਹੋਰ ਵੀ ਵਧਾਉਣਾ ਚਾਹੁੰਦੇ ਆ ਆਪਾਂ। ਜਿਹੜੇ ਵੀ ਸਾਡੇ ਨੌਜਵਾਨ ਬੇਰੁਜ਼ਗਾਰ ਨੇ ਜਾਂ- ਜਾਂ ਉਹਨਾਂ ਨੇ ਸਾਈਡ ਬਿਜ਼ਨਸ ਤੌਰ ਤੇ ਕਰਨਾ ਹੈ, ਆਪਾਂ ਉਹਨਾਂ ਦੀ ਪੂਰੀ ਮਦਦ ਕਰਾਂਗੇ ਜੀ। ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ ਅ, ਦੇਸੀ ਚਿਕ ਚਿਕਸ ਵੀ ਸੇਲ ਕਰਦੇ ਹਾਂ ਤੇ।
ਜਿਹੜੇ ਵੀ ਜਿਵੇਂ ਆਰ ਆਈ ਆਰ ਤੇ ਬਲੈਕ ਐਸਟਰਲੋਪ ਬੱਕਰੇ ਅਤੇ ਮੁਰਗੇ ਦਾ ਅਚਾਰ ਆਪਾਂ ਆਪਣੇ ਕੋਲੇ ਹਫਤੇ ਦੇ ਵਿੱਚ ਦੋ ਦਿਨ ਅਸੀਂ ਤਿਆਰ ਕਰਦੇ ਹਾਂ, ਡਿਲੀਵਰੀ ਵੀ ਕਰਦੇ ਹਾਂ ਉਹਦੀ ਅਚਾਰ ਦੀ, ਉਹ ਵੀ ਤੁਹਾਨੂੰ ਮਿਲੂਗਾ ਜੀ। ਤਾਜ਼ਾ ਅਚਾਰ ਆਪਾਂ ਮਿਲਦੇ ਆ ਹਰ ਸਮੇਂ, ਜਿੰਨੀ ਵੀ ਲੋੜ ਆ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਇਲਾਵਾ ਦੇਸੀ ਆਂਡੇ ਨੇ, ਉਹ ਅਸੀਂ ਸੇਲ ਕਰਦੇ ਹਾਂ ਜੀ। ਆਂਡੇ ਸਾਡੇ ਆਪਣੇ ਫਾਰਮ ਦੇ ਨੇ। ਹੁਣ ਆ ਬਾਈ ਜੀ ਹੁਣਾਂ ਦੇ ਸਾਹਮਣੇ ਪਹਿਲਾਂ ਅਸੀਂ ਸਵੇਰੇ ਚੱਕ ਲਏ ਸੀਗੇ ਜੀ ਆਂਡੇ, ਉਸ ਤੋਂ ਬਾਅਦ ਫਿਰ ਦੁਬਾਰਾ ਇਹਨਾਂ ਨੇ ਦਿੱਤੇ ਨੇ।
ਠੀਕ ਹੈ ਜੀ।
ਹੋ ਸਕਦਾ ਇਹ ਡੱਬਿਆਂ ਦੇ ਵਿੱਚ ਵੀ ਆਂਡਾ ਦਿੰਦੀਆਂ ਹੀ ਜਾਣ ਮੁਰਗੀਆਂ, ਅਤੇ ਉਹ ਆਂਡੇ ਵੀ ਅਸੀਂ ਸੇਲ ਕਰਦੇ ਹਾਂ।
ਠੀਕ।
ਆਂਡੇ ਜਿਨ੍ਹਾਂ ਨੂੰ ਲੋੜ ਆ ਉਹ ਲੈ ਸਕਦੇ ਹੋ ਜੀ। ਅਤੇ ਜਿਹੜੀ ਵੀ ਚੀਜ਼ ਹੈ, ਮੁਰਗੇ ਚਾਹੀਦੇ ਨੇ, ਜੋ ਵੀ ਹੈ ਸਾਰਾ ਆਪਣੇ ਕੋਲ R I R black Australorp ਮੁਰਗੀਆਂ ਆਪਾਂ ਸੇਲ ਕਰਦੇ ਹਾਂ। ਜਿਨ੍ਹਾਂ ਨੂੰ ਡਬਲ ਐਫ ਜੀ ਚਾਹੀਦੀ ਹੈ, ਜੋ ਵੀ ਚਾਹੀਦਾ ਸਾਰਾ ਆਪਣੇ ਕੋਲੇ ਮਿਲੂਗਾ ਜੀ ਤੁਹਾਨੂੰ। ਕੜਕਨਾਥ ਦੀ ਵੈਰਾਈਟੀ ਵੀ ਮਿਲ ਜੂਗੀ। ਅਤੇ ਹੋਰ ਬਾਈ ਜੀ ਕੀ ਕਹਿਣਾ ਚਾਹੋਗੇ ਤੁਸੀਂ?
ਵੈਸੇ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿਹੜੇ ਨੌਜਵਾਨ ਆਪਣੇ ਜੀ, ਜੇ ਨਹੀਂ ਕਿਸੇ ਕੋਲ ਨੌਕਰੀ ਤਾਂ ਆਪਣਾ ਕੰਮ ਸਟਾਰਟ ਕਰਨਾ ਚਾਹੀਦਾ।
ਜੀ ਜੀ
ਵਧੀਆ ਕੰਮ ਆ ਮੁਰਗੀ ਪਾਲਣ ਦਾ ਵੀ, ਜੇ ਕਰਨ ਵਧੀਆ ਕੰਮ ਆ ਜੀ।
ਠੀਕ ਹੈ ਜੀ। ਜੀ ਜੀ ਠੀਕ ਹੈ ਜੀ। ਅਤੇ ਕਾਫੀ ਦੂਰੋਂ ਆਏ ਨੇ ਬਾਈ ਹੁਣੀ, ਪਰ ਆਏ ਨੇ ਵਿਸ਼ਵਾਸ 'ਤੇ ਜੇ ਆਪਾਂ ਕੰਮ ਸਹੀ ਕਰਦੇ ਹਾਂ। ਮੇਰੇ ਕੋਲੇ ਗੁਰਦਾਸਪੁਰ, ਕਪੂਰਥਲਾ, ਹੁਸ਼ਿਆਰ, ਪੰਜਾਬ ਦਾ ਕੋਈ ਵੀ ਜ਼ਿਲ੍ਹਾ ਨਹੀਂ ਜਿਹੜਾ ਮੇਰੇ ਕੋਲੋਂ ਆ ਕੇ ਚਿਕਸ ਨਹੀਂ ਲੈ ਕੇ ਜਾਂਦਾ।
ਹਾਂਜੀ ਹਾਂਜੀ।
ਅਤੇ ਟ੍ਰੇਨਿੰਗ ਵੀ ਆਪਾਂ ਦਿੰਦੇ ਹਾਂ, free training ਹੁੰਦੀ ਹੈ।
ਠੀਕ ਹੈ ਬਾਈ।
ਟ੍ਰੇਨਿੰਗ ਦੇ ਵਿੱਚ ਇਹ ਹੈ ਬਾਈ ਜੀ ਕਿ ਭਾਵੇਂ ਅਸੀਂ ਤੁਹਾਨੂੰ ਦੋ ਦਿਨ ਬੁਲਾ ਲਈਏ, ਪਰ ਨਹੀਂ, ਅਸੀਂ ਜਿਹੜੀਆਂ ਮੇਨ ਗੱਲਾਂ ਹੁੰਦੀਆਂ ਨੇ ਤੁਹਾਨੂੰ ਆਇਆਂ ਨੂੰ ਸਮਝਾਈਆਂ ਨੇ ਸਾਰੀ।
ਠੀਕ। ਠੀਕ ਹੈ ਬਾਈ।
ਇਹਨਾਂ ਨੂੰ ਬਾਈ ਹੁਣਾਂ ਨੂੰ ਪਹਿਲਾਂ ਟ੍ਰੇਨਿੰਗ ਦੇ ਤੌਰ 'ਤੇ ਦੱਸਿਆ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਬਰਡੇ ਉਹ ਕਰਤੇ। ਅਤੇ ਬਾਕੀ ਜਦੋਂ ਵੀ ਲੋੜ ਪਊਗੀ ਤੁਸੀਂ ਸਾਨੂੰ ਸੰਪਰਕ ਕਰਨਾ, ਫੋਨ ਕਰਨਾ।
ਠੀਕ ਹੈ ਬਾਈ।
ਫੋਨ ਕਰਕੇ ਤੁਸੀਂ ਜੇ ਨਹੀਂ ਵੀ, ਮੈਂ ਵੈਸੇ ਫੋਨ ਨਾਲ ਦੀ ਨਾਲ ਚੱਕ ਕੇ ਤੁਹਾਨੂੰ ਸਾਰੀ ਗੱਲਬਾਤ ਕਰੂੰਗਾ।
ਠੀਕ ਹੈ ਬਾਈ।
ਕਿਸੇ ਮੌਕੇ ਕੋਈ ਮਜਬੂਰੀ 'ਚ ਨਹੀਂ ਫੋਨ ਚੱਕ ਸਕਦੇ, ਦੋ ਵਾਰ ਤੋਂ ਵੱਧ ਫੋਨ ਆ ਗਿਆ, ਤੀਜੀ ਵਾਰ ਫੋਨ ਮੇਰਾ ਆਊਗਾ ਤੁਹਾਨੂੰ।
ਠੀਕ ਹੈ ਬਾਈ।
ਇਹ ਸਾਡਾ ਵਾਅਦਾ ਹੈ ਕਸਟਮਰ ਦੇ ਨਾਲ ਵੀ ਤੀਜੀ ਵਾਰੀ ਫੋਨ ਅਸੀਂ ਕਰਾਂਗੇ। ਜਿਹੜੀ ਵੀ ਜਾਣਕਾਰੀ ਲੈਣੀ ਹੈ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਆਉਣ ਵਾਲਾ ਸਮਾਂ ਹੁਣ ਛੋਟੇ ਚੂਚੇ ਦਾ ਆਊਗਾ, ਦੋ ਮਹੀਨੇ ਹੁਣ ਮੁਰਗੀ ਦਾ ਹੈਗਾ, ਸਰਦੀ ਦੇ ਵਿੱਚ ਮੁਰਗੀ ਤੁਸੀਂ ਰੱਖੋ। ਜਿਨ੍ਹਾਂ ਨੇ ਆਂਡੇ ਖਾਣ ਵਾਸਤੇ ਵੀ ਮੁਰਗੀਆਂ ਲੈਣੀਆਂ ਨੇ ਉਹਨਾਂ ਨੂੰ ਵੀ ਬਹੁਤ ਬੈਨੀਫਿਟ ਹੈ। ਬਹੁਤ ਹੀ ਵਧੀਆ ਬਰੀਡ ਹੁੰਦੀ ਹੈ ਆਪਣੇ ਕੋਲ, ਪਿਓਰ ਦੇਸੀ ਬਰੀਡ। ਠੀਕ ਹੈ ਜੀ, ਤੁਸੀਂ ਲੈ ਸਕਦੇ ਹੋ। ਜਿੰਨੀ ਵੀ ਕੋਈ ਵੀ ਸਾਡੇ ਤੋਂ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਸਾਡਾ ਫੋਨ ਨੰਬਰ ਹੈ। ਪਿੰਡ ਹੇੜੀ ਕੀ ਹੈ ਜੀ, ਜ਼ਿਲ੍ਹਾ ਸੰਗਰੂਰ ਹੈ, ਧੂਰੀ ਤਹਿਸੀਲ ਹੈ, ਮਲੇਰਕੋਟਲਾ, ਬਰਨਾਲਾ, ਸੰਗਰੂਰ, ਧੂਰੀ ਦੇ ਵਿਚਕਾਰ ਪਿੰਡ ਹੈ ਸਾਡਾ। ਅਤੇ ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਤੇ ਧੰਨਵਾਦ ਕਰਦੇ ਹਾਂ ਵੀਰ ਜੀ ਹੁਣਾਂ ਦਾ, ਬਹੁਤ ਦੂਰੋਂ ਆਏ ਨੇ, ਚੱਲ ਕੇ ਆਏ ਨੇ ਅਤੇ ਸਾਡੇ ਮਹਿਮਾਨ ਨੇ। ਅਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਵੀਰ ਜੀ।